ਤੁਹਾਡੀ ਇਸ ਸਟੇਟਮੈਂਟ ਦੇ ਨਾਲ, ਇਸ ਖਬਰ ਦੇ ਨਾਲ ਪੰਜਾਬ ਦੇ ਜਿਹੜੇ ਲੋਕ ਨੇ ਉਹ ਭੜਕ ਸਕਦੇ ਨੇ।
ਮਾੜੀ ਤਾਂ ਇਹ ਹੋਈ ਕਿ ਸੇਮ ਪਰਚਾ ਦਿੱਲੀ 'ਚ ਕੇਜਰੀਵਾਲ ਸਾਹਿਬ ਤੇ ਪੈ ਗਿਆ। ਮੈਂ ਤਾਂ ਸਗੋਂ ਕੇਜਰੀਵਾਲ ਸਾਹਿਬ ਦੇ ਹੱਕ 'ਚ ਲੜਨ ਦੇ ਮੂਡ 'ਚ ਹਾਂ। ਅੱਜ ਤਿੰਨੇ ਬੰਦੇ ਨਾਲ ਲੈ ਕੇ, ਮਿੰਟੂ ਗੁਰਸਰੀਆ, ਆਪਣਾ ਮਣਿਕ ਗੋਇਲ ਤੇ ਮਨਿੰਦਰਜੀਤ, ਕੇ ਚੱਲੋ ਯਾਰ, ਚੱਲ ਕੇ ਪਹਿਲਾਂ ਕੇਜਰੀਵਾਲ ਨੂੰ ਬਚਾ ਲਈਏ ਆਪਾਂ।
ਤੁਸੀਂ ਜਾਣ ਨੂੰ ਤਿਆਰ ਹੋ?
ਮੈਂ ਕਹਿੰਦਾ ਸਾਡਾ ਮੁੱਖ ਮੰਤਰੀ ਦਾ ਮੁੱਖ ਮੰਤਰੀ ਆ ਉਹ, ਅੱਜ ਦਸੇ ਦੇ ਦਸੇ ਬੰਦੇ ਨਾਲ ਚੱਲ ਕੇ ਪਹਿਲਾਂ ਤਾਂ ਉਹਨਾਂ ਨੂੰ ਬਚਾਉਣ ਇਹ।
ਪਾਲੀ ਸਾਹਿਬ, ਤੁਸੀਂ ਵੀ ਬੜਾ ਬੋਲਨੇ ਹੋ, ਮੁਕੱਦਮਾ ਤੁਹਾਡੇ ਤੇ ਵੀ ਦਰਜ ਹੋ ਜਾਣਾ।
ਨਹੀਂ, ਮੈਨੂੰ ਨਹੀਂ ਲੱਗਦਾ ਮੇਰੇ ਤੇ ਪਰਚਾ ਪਾਣਗੇ, ਮੇਰੀ ਪੁਰਾਣੀ ਲਿਹਾਜ਼ ਆ ਇਹਨਾਂ ਨਾਲ। ਉਹ ਸਰਕਾਰ ਇਦਾਂ ਕਰੇ, ਉਹ ਭਗਵੰਤ ਮਾਨ ਮੁੱਖ ਮੰਤਰੀ ਇਦਾਂ ਕਰੇ, ਉਹਦੇ ਰਾਜ ਦੇ ਵਿੱਚ ਪਰਚੇ ਪੈਣ, ਇਹ ਬਹੁਤ ਵੱਡਾ ਦਿਲ ਟੁੱਟਣਾ। ਆਵਾਜ਼ ਨਹੀਂ ਆਈ ਲੇਕਿਨ ਦਿਲ ਟੁੱਟਿਆ।
ਗੱਲ ਕਰੀਏ ਕਿ 4 ਸਾਲ ਸਰਕਾਰ ਨੂੰ ਹੋ ਗਏ ਨੇ, ਸ਼ੁਰੂ ਸ਼ੁਰੂ 'ਚ ਤਾਂ ਕਹਿੰਦੇ ਸੀ ਸਾਨੂੰ ਤਜਰਬਾ ਨਹੀਂ ਹੈਗਾ, ਪਰ 4 ਸਾਲਾਂ 'ਚ ਇਹਨਾਂ ਦਾ ਤਜਰਬਾ ਹੋ ਗਿਆ ਕੀ ਸਹੀ ਹੈ ਤੇ ਕੀ ਗਲਤ ਹੈ।
ਹਾਂ, ਤਜਰਬਾ ਉਹਨਾਂ ਦਾ ਹੋ ਗਿਆ ਕਿ ਸੱਤਾ ਵਿੱਚ ਕਿਵੇਂ ਬਣੇ ਰਹਿਣਾ, ਇਲੈਕਸ਼ਨ ਕਿਵੇਂ ਜਿੱਤਣੇ। ਹਰ ਗੱਲ ਦੇ ਉੱਪਰ ਕਾਂਗਰਸੀਆਂ ਨੂੰ ਪੈ ਜਾਓ, ਅਕਾਲੀਆਂ ਨੂੰ ਪੈ ਜਾਓ, ਇਹਨਾਂ ਚੀਜ਼ਾਂ 'ਚ ਐਕਸਪਰਟ ਹੋ ਚੁੱਕੇ ਆ ਵੀ ਲੋਕਾਂ ਦਾ ਧਿਆਨ ਹਟਾਉਣਾ ਤੁਸੀਂ ਐ ਕਰੋ। ਉਹ ਤਾਂ ਬਾਹਰ ਹੋ ਗਏ, ਮਾੜੇ ਸੀ ਤਾਈਆਂ ਤੋਂ ਲੋਕਾਂ ਨੇ ਚੱਕ ਕੇ ਬਾਹਰ ਮਾਰੇ, ਤੇ ਲੋਕਾਂ ਦਾ ਧਿਆਨ ਹਟਾਉਣ ਦੇ ਲਈ ਤੁਸੀਂ ਆਹ ਕਰਦੇ ਹੋ, ਜੇ ਤੁਹਾਨੂੰ ਕੋਈ ਸਵਾਲ ਪੁੱਛਦਾ ਤੁਸੀਂ ਪਰਚੇ ਪਾ ਦਿੰਦੇ ਹੋ।
ਪੰਜਾਬ ਸਰਕਾਰ ਦੇ ਚਲੋ ਮੰਤਰੀ ਦੀ ਗੱਲ ਕਰ ਲਈਏ, ਵਿਧਾਇਕਾਂ ਦੀ ਗੱਲ ਕਰੀਏ, ਕੋਈ ਬੋਲਿਆ ਨਹੀਂ ਇਸ ਮਸਲੇ ਦੇ ਖਿਲਾਫ। ਹਾਲਾਂਕਿ ਅਮਨ ਅਰੋੜਾ ਨੂੰ ਜਦੋਂ ਸਵਾਲ ਪੁੱਛਿਆ ਗਿਆ, ਉਹ ਤਾਂ ਕਹਿੰਦਾ ਮੈਨੂੰ ਤਾਂ ਪਤਾ ਹੀ ਕੋਈ ਨਹੀਂ ਕਿਹੜਾ ਪਰਚਾ ਦਰਜ ਹੋਇਆ।
ਇਹ ਸਰਕਾਰ ਜਾਂ ਤਾਂ ਭਗਵੰਤ ਮਾਨ ਹੋਰੀ ਚਲਾ ਰਹੇ ਨੇ ਜਾਂ ਕੇਜਰੀਵਾਲ, ਦੋ ਹੀ ਬੰਦੇ ਨੇ। ਤੀਜਾ ਬੰਦਾ ਤਾਂ ਪੰਜਾਬ ਦੇ ਵਿੱਚ ਲੋਕਾਂ ਨੇ ਚੁਣੇ ਹੀ ਦੋ ਬੰਦੇ ਆ। 91 ਬੰਦੇ ਤਾਂ ਮੈਨੂੰ ਸਮਝ ਨਹੀਂ ਲੱਗਦੀ ਵੀ ਉਹ ਹੈ ਕਿੱਥੇ।
ਵਿਧਾਇਕ ਨੇ ਜਾਂ ਮੰਤਰੀ ਨੇ ਜਾਂ ਮੁੱਖ ਮੰਤਰੀ ਨੇ, ਉਹ ਤਾਂ ਪੰਜਾਬੀ ਨੇ, ਪਰ ਉਹਨਾਂ ਨੂੰ ਪੰਜਾਬੀ ਦਾ ਸੁਭਾਅ ਦਾ ਨਹੀਂ ਪਤਾ। ਜੇ ਮੁਕੱਦਮਾ ਦਰਜ ਕਰ ਜਾਓਗੇ, ਪੰਜਾਬੀ ਨੂੰ ਕੀ ਫਰਕ ਪੈਂਦਾ ਪਰਚਿਆਂ ਤੋਂ?
ਉਹਨਾਂ 91 ਨੂੰ ਛੱਡੋ, ਉਹ ਤਾਂ ਤੁਸੀਂ ਵੀ ਜਾਣਦੇ ਹੋ ਉਹਨਾਂ ਨੂੰ ਕਿਵੇਂ ਸੀਟਾਂ ਸੂਟਾਂ ਮਿਲੀਆਂ। ਉਹਦਾ ਜੋ ਦੇਖਿਆ ਗਿਆ ਕਿ ਸਭ ਤੋਂ ਵੱਧ ਚੁੱਪ ਰਹਿਣ ਵਾਲਾ ਬੰਦਾ ਕੌਣ ਆ, ਉਹਨੂੰ ਸੀਟ ਦੇਤੀ ਉਹਨਾਂ ਨੇ। ਮੁੱਖ ਮੰਤਰੀ Bhagwant Mann, he is intellectual, ਉਹ ਬੰਦਾ ਆਰਟਿਸਟ ਹੈ, ਉਸਨੇ ਪੰਜਾਬ ਨੂੰ ਬਹੁਤ ਨੇੜੇ ਤੋਂ ਦੇਖਿਆ, ਉਹ ਲੋਕਾਂ 'ਚ ਵਿਚਰਿਆ, ਉਸ ਨੂੰ ਇੱਕ ਇੱਕ ਚੀਜ਼ ਦਾ ਪਤਾ, ਉਹ ਪਿੰਡਾਂ 'ਚ ਗਿਆ, ਲੋਕਾਂ 'ਚ ਗਿਆ। 2-3 ਇਲੈਕਸ਼ਨ ਤਾਂ ਉਸਨੇ ਐਮਪੀ ਦੇ ਜਿੱਤਿਆ, ਉਹ ਵੀ ਅਗੇਂਸਟ ਦਾ ਓਡਸ, ਜਦੋਂ ਪੂਰੇ ਦੂਜੇ ਪਾਸੇ ਪੂਰੀਆਂ ਤਾਕਤਵਰ ਚੀਜ਼ਾਂ ਸੀਗੀਆਂ। ਉਹਨੂੰ ਲੋਕਾਂ ਦਾ ਨਹੀਂ ਪਤਾ, ਉਹਨੇ ਇਤਿਹਾਸ ਨਹੀਂ ਪੜ੍ਹਿਆ, ਉਹਨੂੰ ਸਭ ਪਤਾ।
ਪੰਜਾਬ ਸਰਕਾਰ ਨੇ ਪੱਤਰਕਾਰ ਦੇ ਖਿਲਾਫ ਜਿਹੜੇ ਮੁਕੱਦਮੇ ਦਰਜ ਕੀਤੇ, ਉਹਦੇ ਖਿਲਾਫ ਅੱਜ ਚੰਡੀਗੜ੍ਹ ਸੈਕਟਰ 17 ਦੇ ਵਿੱਚ ਰੋਸ ਵੇਖਣ ਨੂੰ ਮਿਲ ਰਿਹਾ। ਸਾਡੇ ਨਾਲ ਨੇ ਪਾਲੀ ਭੁਪਿੰਦਰ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲੀ ਸਾਹਿਬ, ਤੁਸੀਂ ਵੀ ਬੜਾ ਬੋਲਨੇ ਹੋ, ਮੁਕੱਦਮਾ ਤੁਹਾਡੇ ਤੇ ਵੀ ਦਰਜ ਹੋ ਜਾਣਾ।
ਨਹੀਂ, ਮੈਨੂੰ ਨਹੀਂ ਲੱਗਦਾ ਮੇਰੇ ਤੇ ਪਰਚਾ ਪਾਣਗੇ, ਮੇਰੀ ਪੁਰਾਣੀ ਲਿਹਾਜ਼ ਆ ਇਹਨਾਂ ਨਾਲ। ਤੇ ਬਾਕੀ ਜੇ ਪਾ ਦੇਣਗੇ ਭਾਈ, ਆਪਾਂ ਕਰ ਵੀ ਕੀ ਸਕਦੇ ਹਾਂ, ਹੈਨਾ? ਤੇ ਪਰ ਜੋ ਕੁਝ ਹੋ ਰਿਹਾ ਇਹ ਬਹੁਤ ਮਾੜਾ ਹੈ, ਮਜ਼ਾਕ ਪਾਸੇ ਰਿਹਾ। ਮਤਲਬ ਕਿ ਇਹ ਇੱਕ ਪਰਚਾ ਪੈਣ ਵਾਲੀ ਗੱਲ ਨਹੀਂ ਹੈਗੀ, ਇਹ ਦਿਲ ਟੁੱਟਣ ਵਾਲੀ ਗੱਲ ਹੈ। ਉਹ ਸਰਕਾਰ ਜਿਹੜੀ ਨਿਕਲੀ ਹੀ ਸਵਾਲ ਕਰ ਕਰਕੇ ਹੋਵੇ, ਜਿਹੜੀ ਕਹਿੰਦੀ ਹੀ ਇਹ ਹੋਵੇ ਕਿ ਜਿੱਥੇ ਲੀਡਰ ਮਿਲਦੇ ਉਹਨਾਂ ਨੂੰ ਘੇਰ ਘੇਰ ਕੇ ਸਵਾਲ ਕਰੋ, ਉਹ ਸਰਕਾਰ ਇਦਾਂ ਕਰੇ, ਉਹ ਭਗਵੰਤ ਮਾਨ ਮੁੱਖ ਮੰਤਰੀ ਇਦਾਂ ਕਰੇ, ਉਹਦੇ ਰਾਜ ਦੇ ਵਿੱਚ ਪਰਚੇ ਪੈਣ, ਇਹ ਬਹੁਤ ਵੱਡਾ ਦਿਲ ਟੁੱਟਣਾ। ਆਵਾਜ਼ ਨਹੀਂ ਆਈ ਲੇਕਿਨ ਇਹ ਦਿਲ ਟੁੱਟਿਆ। ਮੈਂ ਇਹੋ ਜਿਹੀ ਕਿਸੇ ਚੀਜ਼ ਦੀ ਉਮੀਦ ਨਹੀਂ ਕਰਦਾ ਸੀ। ਭਗਵੰਤ ਮਾਨ ਸਾਰੀ ਉਮਰ ਮਤਲਬ ਕਿ ਉਹ ਸਵਾਲ ਪੁੱਛ-ਪੁੱਛ ਕੇ ਇੱਥੋਂ ਤੱਕ ਪਹੁੰਚੇ, ਪਾਰਲੀਮੈਂਟ ਵਿੱਚ ਪੁੱਛਦੇ ਸੀਗੇ, ਪੰਜਾਬ ਫੈਨ ਹੀ ਉਹਨਾਂ ਦਾ ਇਸ ਕਰਕੇ ਸੀ। ਤੇ ਇਹ ਇਹੋ ਜਿਹੀ ਚੀਜ਼ ਹੋ ਗਈ ਜਿਹਨੂੰ ਕਹਿੰਦੇ ਕੂਹਣੀ ਮੋੜ, 360 ਡਿਗਰੀ ਤੇ ਘੁੰਮ ਗਈ ਸਰਕਾਰ। ਇਹ ਬਹੁਤ ਮੰਦਭਾਗੀ ਚੀਜ਼।
ਗੱਲ ਕਰੀਏ ਕਿ 4 ਸਾਲ ਸਰਕਾਰ ਨੂੰ ਹੋ ਗਏ ਨੇ, ਸ਼ੁਰੂ ਸ਼ੁਰੂ 'ਚ ਤਾਂ ਕਹਿੰਦੇ ਸੀ ਸਾਨੂੰ ਤਜਰਬਾ ਨਹੀਂ ਹੈਗਾ, ਪਰ 4 ਸਾਲਾਂ 'ਚ ਇਹਨਾਂ ਦਾ ਤਜਰਬਾ ਹੋ ਗਿਆ ਕੀ ਸਹੀ ਹੈ ਤੇ ਕੀ ਗਲਤ ਹੈ।
ਹਾਂ, ਤਜਰਬਾ ਉਹਨਾਂ ਦਾ ਹੋ ਗਿਆ ਕਿ ਸੱਤਾ ਵਿੱਚ ਕਿਵੇਂ ਬਣੇ ਰਹਿਣਾ, ਇਲੈਕਸ਼ਨ ਕਿਵੇਂ ਜਿੱਤਣੇ ਆ। They have become the election experts. ਉਹਨਾਂ ਨਾਲ ਸਾਰਾ ਜ਼ੋਰ ਇਲੈਕਸ਼ਨ ਲੜਨ ਤੇ ਹੈ ਔਰ ਅਕਾਲੀਆਂ ਦੀ ਬੈਂਡ ਵਜਾਉਣ ਤੇ ਉੱਪਰ ਹੈ। ਹਰ ਗੱਲ ਦੇ ਉੱਪਰ ਕਾਂਗਰਸੀਆਂ ਨੂੰ ਪੈ ਜਾਓ, ਅਕਾਲੀਆਂ ਨੂੰ ਪੈ ਜਾਓ। ਇਹਨਾਂ ਚੀਜ਼ਾਂ 'ਚ ਐਕਸਪਰਟ ਹੋ ਚੁੱਕੇ ਆ ਵੀ ਲੋਕਾਂ ਦਾ ਧਿਆਨ ਹਟਾਉਣਾ, ਤੁਸੀਂ ਇਹ ਕਰੋ, ਅਕਾਲੀਆਂ ਨੂੰ ਘੇਰ ਲਓ, ਕਾਂਗਰਸੀਆਂ ਨੂੰ ਘੇਰ ਲਓ, ਸਵਾਲ ਉਹਨਾਂ ਨੂੰ ਪੁੱਛਣੇ ਸ਼ੁਰੂ ਕਰ ਦਿਓ। ਸਵਾਲ ਤੁਹਾਨੂੰ ਪੁੱਛਣੇ ਆ ਕਿ ਉਹਨਾਂ ਨੂੰ ਪੁੱਛਣੇ ਆ? They are opposition. ਉਹ ਤਾਂ ਬਾਹਰ ਹੋ ਗਏ, ਮਾੜੇ ਸੀ ਤਾਈਆਂ ਤੋਂ ਲੋਕਾਂ ਨੇ ਚੱਕ ਕੇ ਬਾਹਰ ਮਾਰੇ। ਤੇ ਲੋਕਾਂ ਦਾ ਧਿਆਨ ਹਟਾਉਣ ਦੇ ਲਈ ਤੁਸੀਂ ਆਹ ਕਰਦੇ ਹੋ, ਜੇ ਤੁਹਾਨੂੰ ਕੋਈ ਸਵਾਲ ਪੁੱਛਦਾ ਤੁਸੀਂ ਪਰਚੇ ਪਾ ਦਿੰਦੇ ਹੋ। ਇਹ ਗਲਤ ਹੋ ਗਿਆ।
ਪੰਜਾਬ ਸਰਕਾਰ ਦੇ ਚਲੋ ਮੰਤਰੀ ਦੀ ਗੱਲ ਕਰ ਲਈਏ, ਵਿਧਾਇਕਾਂ ਦੀ ਗੱਲ ਕਰੀਏ, ਕੋਈ ਬੋਲਿਆ ਨਹੀਂ ਇਸ ਮਸਲੇ ਦੇ ਖਿਲਾਫ। ਹਾਲਾਂਕਿ ਅਮਨ ਅਰੋੜਾ ਨੂੰ ਜਦੋਂ ਸਵਾਲ ਪੁੱਛਿਆ ਗਿਆ, ਉਹ ਤਾਂ ਕਹਿੰਦਾ ਮੈਨੂੰ ਤਾਂ ਪਤਾ ਹੀ ਕੋਈ ਨਹੀਂ ਕਿਹੜਾ ਪਰਚਾ ਦਰਜ ਹੋਇਆ।
ਨਹੀਂ ਪਤਾ ਕਿਉਂ ਨਹੀਂ, ਅਮਨ ਜੀ ਨੂੰ ਸਭ ਪਤਾ ਹੋਊਗਾ, ਉਹ ਤਾਂ ਮਤਲਬ ਕਿ ਬੋਲਦਾ ਨਹੀਂ। ਤੁਸੀਂ 4 ਸਾਲਾਂ ਵਿੱਚ ਦੇਖ ਸਕਦੇ ਹੋ ਇੱਕ ਵੀ ਬੰਦਾ ਇਹੋ ਜਿਹਾ ਨਹੀਂ ਹੈਗਾ ਜਿਹਦੀ ਬਾਹਰ ਪਛਾਣ ਬਣੀ ਹੋਵੇ। ਇਹ ਸਰਕਾਰ ਜਾਂ ਤਾਂ ਭਗਵੰਤ ਮਾਨ ਹੋਰੀ ਚਲਾ ਰਹੇ ਨੇ ਜਾਂ ਕੇਜਰੀਵਾਲ, ਦੋ ਹੀ ਬੰਦੇ ਨੇ। ਤੀਜਾ ਬੰਦਾ ਤਾਂ ਪੰਜਾਬ ਦੇ ਵਿੱਚ ਲੋਕਾਂ ਨੇ ਚੁਣੇ ਹੀ ਦੋ ਬੰਦੇ ਆ। 91 ਬੰਦੇ ਤਾਂ ਮੈਨੂੰ ਸਮਝ ਨਹੀਂ ਲੱਗਦੀ ਵੀ ਉਹ ਹੈ ਕਿੱਥੇ। ਮਤਲਬ ਕਿ ਪਹਿਲੀ ਸਰਕਾਰ ਦੇਖ ਰਹੇ ਆ ਜਿਹਦੇ ਵਿੱਚ ਜਿਹੜੇ ਲੋਕਾਂ ਦੇ ਰਿਪਰੈਜ਼ੈਂਟੇਟਿਵ ਹੈ ਉਹ ਹੈ ਹੀ ਨਹੀਂ, ਹੈ ਨਾ। ਇੱਕੋ ਥਾਂ ਤੋਂ ਇੱਕੋ ਹੀ ਪਾਵਰ ਸੈਂਟਰ ਬਣਿਆ ਹੋਇਆ ਤੇ ਬਸ ਉਹੀ ਸਰਕਾਰ ਚਲਾ ਰਿਹਾ।
ਜਿਹੜੇ ਵਿਧਾਇਕ ਨੇ ਜਾਂ ਮੰਤਰੀ ਨੇ ਜਾਂ ਮੁੱਖ ਮੰਤਰੀ ਨੇ, ਉਹ ਤਾਂ ਪੰਜਾਬੀ ਨੇ, ਪਰ ਉਹਨਾਂ ਨੂੰ ਪੰਜਾਬੀ ਦਾ ਸੁਭਾਅ ਦਾ ਨਹੀਂ ਪਤਾ। ਜੇ ਮੁਕੱਦਮਾ ਦਰਜ ਕਰ ਜਾਓਗੇ, ਪੰਜਾਬੀ ਨੂੰ ਕੀ ਫਰਕ ਪੈਂਦਾ ਪਰਚਿਆਂ ਤੋਂ?
ਉਹਨਾਂ 91 ਨੂੰ ਛੱਡੋ, ਉਹ ਤਾਂ ਤੁਸੀਂ ਵੀ ਜਾਣਦੇ ਹੋ ਉਹਨਾਂ ਨੂੰ ਕਿਵੇਂ ਸੀਟਾਂ ਸੂਟਾਂ ਮਿਲੀਆਂ। ਉਹਦਾ ਜੋ ਦੇਖਿਆ ਗਿਆ ਕਿ ਸਭ ਤੋਂ ਵੱਧ ਚੁੱਪ ਰਹਿਣ ਵਾਲਾ ਬੰਦਾ ਕੌਣ ਆ, ਉਹਨੂੰ ਸੀਟ ਦੇਤੀ ਉਹਨਾਂ ਨੇ। ਮੁੱਖ ਮੰਤਰੀ Bhagwant Mann, he is intellectual, ਉਹ ਬੰਦਾ ਆਰਟਿਸਟ ਹੈ। ਉਸਨੇ ਪੰਜਾਬ ਨੂੰ ਬਹੁਤ ਨੇੜੇ ਤੋਂ ਦੇਖਿਆ, ਉਹ ਲੋਕਾਂ 'ਚ ਵਿਚਰਿਆ, ਉਸ ਨੂੰ ਇੱਕ ਇੱਕ ਚੀਜ਼ ਦਾ ਪਤਾ, ਉਹ ਪਿੰਡਾਂ 'ਚ ਗਿਆ, ਲੋਕਾਂ 'ਚ ਗਿਆ। 2-3 ਇਲੈਕਸ਼ਨ ਤਾਂ ਉਸਨੇ ਐਮਪੀ ਦੇ ਜਿੱਤਿਆ, ਉਹ ਵੀ ਅਗੇਂਸਟ ਦਾ ਓਡਸ, ਜਦੋਂ ਪੂਰੇ ਦੂਜੇ ਪਾਸੇ ਪੂਰੀਆਂ ਤਾਕਤਵਰ ਚੀਜ਼ਾਂ ਸੀਗੀਆਂ। ਉਹਨੂੰ ਲੋਕਾਂ ਦਾ ਨਹੀਂ ਪਤਾ, ਉਹਨੇ ਇਤਿਹਾਸ ਨਹੀਂ ਪੜ੍ਹਿਆ, ਉਹਨੂੰ ਸਭ ਪਤਾ। ਉਹਨੂੰ ਕਿਹੜਾ ਪਤਾ ਨਹੀਂ ਪੰਜਾਬੀ ਕਦੇ ਨਹੀਂ ਦਬਦੇ। ਇਹ ਤਾਂ ਐਵੇਂ ਬਸ ਮਤਲਬ ਕਿ ਜਦੋਂ ਸੱਤਾ ਦੇ ਕੁਰਸੀ ਤੇ ਕੋਈ ਬੰਦਾ ਬੈਠ ਜਾਂਦਾ ਨਾ, ਉਹਨੂੰ ਐਂ ਲੱਗਣ ਲੱਗ ਪੈਂਦਾ ਕਿ ਨਹੀਂ ਮੇਰੇ ਕੋਲ ਪਤਾ ਨਹੀਂ ਮੇਰੇ ਥੱਲੇ ਪੈਰਾਂ ਥੱਲੇ ਕੀ ਚੀਜ਼ ਆ ਗਈ। ਮੇਬੀ ਮੈਨੂੰ ਨਹੀਂ ਸਮਝ ਲੱਗਦੀ ਕਿ ਭਗਵੰਤ ਮਾਨ ਨਾਲ ਇਹ ਕੀ ਹੋਇਆ। ਮੈਂ ਜਿੰਨਾ ਕੁ ਭਗਵੰਤ ਮਾਨ ਨੂੰ ਜਾਣਦਾ, ਮੈਂ ਨਹੀਂ ਸੋਚਦਾ ਸੀ ਕਿ ਉਹ ਅਜਿਹਾ ਕੁਝ ਕਰੂਗਾ। ਇਹ ਤਾਂ ਬਿਲਕੁਲ ਵੀ ਇੱਕ ਵੱਖਰਾ ਭਗਵੰਤ ਮਾਨ ਹੈ, 100%।
ਕਿ ਜਿਹੜੀ ਧਾਰਾਵਾਂ ਪੱਤਰਕਾਰਾਂ ਤੇ ਲਾਈ ਗਈ ਹੈ ਜਾਂ ਸਮਾਜਿਕ ਕਾਰਕੁਨਾਂ ਤੇ ਲਾਈ ਗਈ ਹੈ, ਇਹਦੇ ਵਿੱਚ ਸਾਫ਼ ਤੌਰ ਤੇ ਹੈ ਕਿ ਤੁਹਾਡੀ ਇਸ ਸਟੇਟਮੈਂਟ ਦੇ ਨਾਲ, ਇਸ ਖਬਰ ਦੇ ਨਾਲ ਪੰਜਾਬ ਦੇ ਜਿਹੜੇ ਲੋਕ ਨੇ ਉਹ ਭੜਕ ਸਕਦੇ ਨੇ।
ਮਾੜੀ ਤਾਂ ਇਹ ਹੋਈ ਕਿ ਸੇਮ ਪਰਚਾ ਦਿੱਲੀ 'ਚ ਕੇਜਰੀਵਾਲ ਸਾਹਿਬ ਤੇ ਪੈ ਗਿਆ। ਮੈਂ ਤਾਂ ਸਗੋਂ ਕੇਜਰੀਵਾਲ ਸਾਹਿਬ ਦੇ ਹੱਕ 'ਚ ਲੜਨ ਦੇ ਮੂਡ 'ਚ ਹਾਂ। ਅੱਜ ਤਿੰਨੇ ਬੰਦੇ ਨਾਲ ਲੈ ਕੇ, ਮਿੰਟੂ ਗੁਰਸਰੀਆ, ਆਪਣਾ ਮਣਿਕ ਗੋਇਲ ਤੇ ਮਨਿੰਦਰਜੀਤ, ਕੇ ਚੱਲੋ ਯਾਰ, ਚੱਲ ਕੇ ਪਹਿਲਾਂ ਕੇਜਰੀਵਾਲ ਨੂੰ ਬਚਾ ਲਈਏ ਆਪਾਂ।
ਤੁਸੀਂ ਜਾਣ ਨੂੰ ਤਿਆਰ ਹੋ?
ਮੈਂ ਕਹਿੰਦਾ ਸਾਡਾ ਮੁੱਖ ਮੰਤਰੀ ਦਾ ਮੁੱਖ ਮੰਤਰੀ ਆ ਉਹ। ਅੱਜ ਦਸੇ ਦੇ ਦਸੇ ਬੰਦੇ ਨਾਲ ਚੱਲ ਕੇ ਪਹਿਲਾਂ ਤਾਂ ਉਹਨਾਂ ਨੂੰ ਬਚਾਉਣ ਇਹ। ਉਹ ਐਡਾ ਹੈਲਪਲੈਸ ਬੰਦੇ ਆ ਉਹ, ਇਹੋ ਜਿਹੀ ਹੈਲਪਲੈਸ ਸਰਕਾਰ ਹੈ। ਕਿੰਨੀ ਵੱਡੀ ਬੇਇੱਜ਼ਤੀ ਹੈ ਕਿ ਜਿਹੜਾ ਪਰਚਾ ਤੁਸੀਂ ਇਹਨਾਂ ਪੱਤਰਕਾਰਾਂ ਤੇ ਪਾਇਆ, ਦਿੱਲੀ 'ਚ ਤੁਹਾਡੇ ਸੁਪਰ ਮੁੱਖ ਮੰਤਰੀ ਤੇ ਪੈ ਗਿਆ। ਹੁਣ ਤੁਸੀਂ ਕਿਵੇਂ ਬੋਲਣ ਜੋਗੇ ਹੋ? ਇੱਕ ਵੀ ਬੰਦੇ ਨੇ ਨਹੀਂ ਇਹਨਾਂ ਚੋਂ ਹੁਣ ਨਹੀਂ ਕੁਛ ਕਿਹਾ ਹੂੰ, ਵਰਨਾ ਸਾਰੇ ਦੇ ਸਾਰੇ 91 ਬੰਦੇ ਦਿੱਲੀ ਜਾ ਕੇ ਬਹਿ ਜਾਂਦੇ ਕਿ ਸਾਡੇ ਕੇਜਰੀਵਾਲ ਸਾਹਿਬ ਨੂੰ ਪਰੇਸ਼ਾਨ ਕਰਦੇ ਆ। ਅਗਲਿਆਂ ਨੇ ਮੌਕਾ ਹੀ ਨਹੀਂ ਦਿੱਤਾ।
ਹਾਲਾਂਕਿ ਹਰ ਗੱਲ ਤੇ ਨਾ ਟਵੀਟ ਆ ਜਾਂਦਾ, ਪਰ ਇਸ ਮਸਲੇ ਤੇ ਟਵੀਟ ਕਿਉਂ ਨਹੀਂ ਆਇਆ?
ਬੋਲਣ ਜੋਗੇ ਨਹੀਂ ਛੱਡੇ, ਛੱਜ ਬੋਲੇ, ਛਾਨ ਕੀ ਬੋਲੇ। ਅਗਲਾ ਸਵਾਲ ਕਰੂ, ਤੁਸੀਂ ਪੰਜਾਬ 'ਚ ਪੱਤਰਕਾਰਾਂ ਤੇ ਪਾਈ ਜਾਂਦੇ ਹੋ। ਭਾਜਪਾ ਨੇ ਤਕੜੀ ਲੋਟਰੀ ਲਵਾਤੀ, ਮੈਂ ਕਹਿੰਦਾ ਇਸ ਵਾਰ ਕੇਜਰੀਵਾਲ ਤੇ ਪੂਰੀ ਦੀ ਪੂਰੀ ਸਰਕਾਰ ਨੂੰ। ਆਫ ਕੋਰਸ ਭਾਜਪਾ ਨੇ ਲੋਟਰੀ ਲਵਾਈ ਹੈ ਔਰ ਗਿਣ ਮਿੱਥ ਕੇ ਲਵਾਈ ਹੈ ਮੈਨੂੰ ਲੱਗਦਾ ਉਹਨਾਂ ਨੇ।
ਤੁਹਾਨੂੰ ਕੀ ਲੱਗਦਾ, ਜੇ ਸਰਕਾਰ ਇਹੋ ਜਿਹੇ ਕੰਮ ਨਾ ਕਰੇ ਕਿ ਜਿਹੜਾ ਧੱਕਾ ਕੇਜਰੀਵਾਲ ਨਾਲ ਦਿੱਲੀ ਦੇ ਵਿੱਚ ਹੋ ਰਿਹਾ, ਤੁਹਾਨੂੰ ਲੱਗਦਾ ਸੀ ਪੰਜਾਬੀ ਕੇਜਰੀਵਾਲ ਦੇ ਮਗਰ ਖੜ ਜਾਂਦੇ ਵੀ ਨਹੀਂ ਇਹ ਗਲਤ ਗੱਲ ਹੈ?
ਨਹੀਂ ਖੜਦੇ ਸੀਗੇ। ਕੇਜਰੀਵਾਲ ਸਾਹਿਬ ਪੰਜਾਬ ਦੇ ਕੁਝ ਨਹੀਂ ਲੱਗਦੇ, ਪੰਜਾਬ ਉਹਨਾਂ ਦਾ ਕੁਝ ਨਹੀਂ ਲੱਗਦਾ। ਪੰਜਾਬ ਨੇ ਜੋ ਭਰੋਸਾ ਕੀਤਾ ਭਗਵੰਤ ਮਾਨ ਤੇ ਕੀਤਾ, ਔਰ ਰੈਦਰ ਜੇ ਕੇਜਰੀਵਾਲ ਨੇ ਇੰਨਾ ਦਖਲ ਨਾ ਦਿੱਤਾ ਹੁੰਦਾ, ਪੰਜਾਬ ਸਰਕਾਰ ਦੀ ਇੰਨੀ ਮਾੜੀ ਹਾਲਤ ਨਾ ਹੁੰਦੀ। ਅਸੀਂ ਕਦੇ ਵੀ ਕੇਜਰੀਵਾਲ ਦੇ ਮਗਰ ਨਹੀਂ ਸੀ। ਮੇਰਾ ਇਸ ਸਰਕਾਰ ਦੇ ਨਾਲ ਤੀਜੇ ਦਿਨ ਵਿਰੋਧ ਪੈਦਾ ਹੋ ਗਿਆ ਸੀ, ਜਦੋਂ ਮੈਨੂੰ ਉੱਪਰੋਂ ਕਿਹਾ ਜਾਂਦਾ ਸੀ ਕਿ ਹੁਣ ਤੂੰ ਕੇਜਰੀਵਾਲ ਦੇ ਖਿਲਾਫ ਬੋਲਣਾ ਬੰਦ ਕਰ ਦੇ। ਮੈਂ ਕਿਹਾ ਕੇਜਰੀਵਾਲ ਸਾਡਾ ਕੁਝ ਨਹੀਂ ਲੱਗਦਾ। ਅਸੀਂ ਵੋਟਾਂ ਪਾਈਆਂ ਭਗਵੰਤ ਮਾਨ ਨੂੰ ਪਾਈਆਂ, ਅਸੀਂ ਲੱਗੇ ਮਗਰ ਭਗਵੰਤ ਮਾਨ ਦੇ ਲੱਗੇ ਹਾਂ। Who is Kejriwal? ਸਾਡੇ ਲਈ ਕੁਝ ਨਹੀਂ ਉਹ। ਤੇ ਕੇਜਰੀਵਾਲ ਨੇ ਹੀ ਆ ਬੇੜਾ ਗਰਕ ਕੀਤਾ ਪੰਜਾਬ ਦਾ, ਜਿੰਨਾ ਕੀਤਾ ਪੰਜਾਬ ਸਰਕਾਰ ਦਾ ਕੀਤਾ। ਭਗਵੰਤ ਮਾਨ ਉਹਦੇ ਮੂਹਰੇ ਕੁਸਕ ਨਹੀਂ ਸਕਿਆ, ਇਹ ਭਗਵੰਤ ਮਾਨ ਦੀ ਨਲਾਇਕੀ ਹੈ। ਪਰ ਅਦਰਵਾਈਜ਼ ਜਿਹੜਾ ਹੈਗਾ ਨੁਕਸਾਨ ਸਾਰਾ ਇਸ ਕਰਕੇ ਹੋਇਆ ਕਿ ਇਹ ਦੋ ਸੱਤਾ ਦੇ ਸੈਂਟਰ ਬਣ ਗਏ, ਇੱਕ ਦਿੱਲੀ ਤੇ ਇਹ, ਇਹਨਾਂ ਦੀ ਆਪਸੀ ਲੜਾਈ ਦੇ ਵਿੱਚ ਪੰਜਾਬ ਰਗੜਿਆ ਗਿਆ। ਮਾੜੀ ਚੀਜ਼ ਇਹੀ ਹੋਈ ਕਿ ਪੰਜਾਬ ਦਾ ਭਰੋਸਾ ਟੁੱਟਿਆ। ਜਿੱਤਿਆ ਪੰਜਾਬ ਸਰਕਾਰ, ਜਿੱਤਿਆ ਭਗਵੰਤ ਮਾਨ, ਜਿੱਤੇ ਸਾਡੇ 91 ਐਮਐਲਏ, ਉਹਨਾਂ ਨੇ ਲਿਜਾ ਕੇ ਸਾਰੀ ਸਰਕਾਰ ਦਿੱਲੀ ਫੜਾਤੀ ਔਰ ਉਹਨਾਂ ਦਾ ਪੰਜਾਬ ਦੇ ਵਿੱਚ ਦਖਲ ਅੰਦਾਜ਼ੀ ਇਹ ਸਭ ਤੋਂ ਖਤਰਨਾਕ ਚੀਜ਼ ਹੋਈ। ਮੈਨੂੰ ਨਹੀਂ ਪਤਾ ਇਹ ਪਰਚੇ ਦਿੱਲੀਓਂ ਪਏ ਆ, ਪੰਜਾਬ ਤੋਂ ਪਏ ਆ, ਜਿਹਨੇ ਵੀ ਪਾਇਆ ਉਹਨੂੰ ਪੰਜਾਬ ਦੀ ਸਮਝ ਹੈਗੀ। ਇਹ ਤਾਂ ਐਵੇਂ ਡਰਾਉਣ ਦਾ ਇੱਕ ਤਰੀਕਾ ਹੈ ਯਾਰ, ਮਾੜਾ ਜਿਹਾ ਡਰਾ ਲਓ, ਇਹ ਬੰਦੇ ਥੋੜ੍ਹੇ ਜਿਹੇ ਉਲਝ ਜਾਣਗੇ, ਮੇਬੀ ਥੋੜ੍ਹੀ ਦੇਰ ਚੁੱਪ ਕਰ ਜਾਣ ਤੇ ਇਲੈਕਸ਼ਨ ਸੌਖੇ ਲੰਘ ਜਾਣ। ਇੰਨੀ ਕੀ ਗੱਲ ਹੈ, ਇਹ ਤੋਂ ਵੱਧ ਕੁਛ ਨਹੀਂ ਹੈ।
ਮਹਿਤਾਬ ਸਿੰਘ ਖਹਿਰਾ ਨਾਲ ਆਪਾਂ ਗੱਲਬਾਤ ਕੀਤੀ, ਉਹ ਕਹਿੰਦੇ ਵੀ ਮੇਰੀ ਜਾਣਕਾਰੀ ਮੁਤਾਬਕ ਬੜੇ ਅਫਸਰਾਂ ਨੇ ਮਨਾ ਕਰ ਦਿੱਤਾ ਸੀ ਇਹ ਮੁਕੱਦਮਾ ਅਸੀਂ ਦਰਜ ਨਹੀਂ ਕਰਨਾ, ਫਿਰ ਲੁਧਿਆਣੇ ਜਾ ਕੇ ਮੁਕੱਦਮਾ ਦਰਜ ਹੋ ਗਿਆ। ਹਾਲਾਂਕਿ ਜਿਹੜੇ ਸਾਈਬਰ ਨੂੰ ਲੈ ਕੇ ਮੁਕੱਦਮੇ ਦਰਜ ਹੁੰਦੇ ਨੇ ਉਹ ਮੋਹਾਲੀ ਹੁੰਦੇ ਨੇ, ਲੁਧਿਆਣਾ ਕਿਵੇਂ ਚਲਾ ਗਿਆ, ਤੁਹਾਨੂੰ ਕੀ ਲੱਗਦਾ?
ਤਾਂ ਕੋਈ ਅਫਸਰ ਹੋਊਗਾ, ਪੁਲਿਸ ਅਫਸਰ, ਜਿਹੜਾ ਸਰਕਾਰ ਦੇ ਇੰਨਾ ਥੱਲੇ ਲੱਗਣ ਨੂੰ ਤਿਆਰ ਹੋਊਗਾ, ਆਪਣੀ ਜ਼ਮੀਰ ਮਾਰ ਕੇ ਰਿਸਕ ਲੈਣ ਨੂੰ ਤਿਆਰ ਹੋਊਗਾ? ਮੈਨੂੰ ਲੱਗਦਾ ਬਹੁਤ ਸਾਰੇ ਵਕੀਲ ਸਾਥੀ ਕਹਿ ਰਹੇ ਨੇ ਕਿ ਹਾਈ ਕੋਰਟ ਦੇ ਵਿੱਚ ਇੱਕ ਦਿਨ ਨਹੀਂ ਖੜਦਾ, ਲੇਕਿਨ ਮਾਨਯੋਗ ਹਾਈ ਕੋਰਟ ਸਾਹਿਬ ਸੱਚੀ ਮੁੱਚੀ ਜੇ ਇਹਨੂੰ ਰੱਦ ਕਰਦੀ ਹੈ ਤਾਂ ਸਾਨੂੰ ਕੋਰਟਾਂ ਨੂੰ ਅਪੀਲ ਕਰਨੀ ਚਾਹੀਦੀ ਹੈ ਕਿ ਜਿਹੜੇ ਅਫਸਰਾਂ ਨੇ ਪਰਚਾ ਪਾਇਆ, ਹੁਣ ਉਹਨਾਂ ਨੂੰ ਖਿੱਚਣਾ ਸ਼ੁਰੂ ਕੀਤਾ ਜਾਵੇ, ਉਹਨਾਂ ਨੂੰ ਸਵਾਲ ਕੀਤਾ ਜਾਵੇ ਪਰਚਾ ਬਣ ਕਿਵੇਂ ਗਿਆ। ਪਹਿਲਾਂ ਕਿੰਨੇ ਪਰਚੇ ਸਰਕਾਰ ਨੇ ਪਾਏ ਨੇ ਜਿਹੜੇ ਕਿ ਉਹ ਜੋ ਅਕਾਲੀ ਸੀ, ਕਿੰਨਾ ਤੇ ਅਕਾਲੀ ਕੋਈ ਸ਼ਾਇਦ ਲੇਡੀ ਸੀ ਜਿਸ ਤੇ ਪਰਚਾ ਪਿਆ, ਹਾਈ ਕੋਰਟ ਨੇ ਰੱਦ ਕਰਤਾ।
ਕੰਚਨਪ੍ਰੀਤ ਕੌਰ।
ਹਾਂ, ਮੈਂ ਨਾਂ ਭੁੱਲ ਰਿਹਾ ਉਹਨਾਂ ਦਾ।
ਤਰਨ ਤਾਰਨ ਤੋਂ।
ਤਾਂ ਉੱਥੇ ਚਾਹੀਦਾ ਸੀ ਮਾਨਯੋਗ ਹਾਈ ਕੋਰਟ ਸਾਹਿਬ ਨੂੰ ਕਿ ਉਹ ਐਸਐਸਪੀ ਨੂੰ ਸਵਾਲ ਕਰਦੇ ਕਿ ਤੂੰ ਇਹ ਪਰਚਾ ਪਿਆ ਤਾਂ ਪਿਆ ਵੀ ਕਿਵੇਂ। ਤਾਂ ਹੁਣ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਅਗਰ ਮੈਨੂੰ ਲੱਗਦਾ ਪੰਜਾਬ ਦੀਆਂ ਅਦਾਲਤਾਂ ਥੋੜ੍ਹੀਆਂ ਜਿਹੀਆਂ ਸਖਤ ਹੋ ਜਾਣ ਤੇ ਫਿਰ ਇਹ ਪੁਲਿਸ ਅਫਸਰ ਔਰ ਪੁਲਿਸ ਅਫਸਰਾਂ ਨੂੰ ਵੀ ਸਮਝ ਲੈਣਾ ਚਾਹੀਦਾ ਯਾਰ ਕਿ ਤੁਸੀਂ ਇੱਥੇ ਪਰਮਾਨੈਂਟ ਹੋ, ਤੁਹਾਡੀਆਂ ਜੋਬਾਂ 60-60 ਸਾਲ ਦੀ ਉਮਰ ਤੱਕ ਹੁੰਦੀਆਂ, ਇਹਨਾਂ ਦਾ ਕੀ ਪਤਾ ਅੱਜ ਹੈ ਕੱਲ੍ਹ ਨਹੀਂ ਹੋਣਗੇ। ਤੁਸੀਂ ਕਿਉਂ ਪੰਜਾਬ ਦਾ ਨੁਕਸਾਨ ਕਰਦੇ ਹੋ? ਪੜ੍ਹੇ ਲਿਖੇ ਲੋਕ ਹੋ, ਤੁਹਾਨੂੰ ਤਾਂ ਪੋਸਟਾਂ ਇਹੋ ਜਿਹੀਆਂ ਪੜ੍ਹਾਈ ਲਿਖਾਈ ਕਰਕੇ ਮਿਲੀਆਂ ਹੋਈਆਂ ਨੇ ਨਾ। ਹੁੰਦੇ ਨੇ, ਪਰ ਹਰੇਕ ਮਹਿਕਮੇ ਦੇ ਵਿੱਚ ਕਾਲੀਆਂ ਭੇਡਾਂ ਹੁੰਦੀਆਂ ਨੇ, ਕਿਸੇ ਨੇ ਕਰਤਾ ਹੋਊਗਾ।
ਤਾਂ ਤੁਸੀਂ ਮੰਨਦੇ ਹੋ ਜਿਹੜੇ ਇਹ ਅਫਸਰ ਨੇ, ਜਿਹੜੇ ਹੱਥ ਠੋਕੇ ਸਰਕਾਰ ਦੇ ਬਣੇ ਹੋਏ ਨੇ, ਇਹ ਸਾਰੀ ਸਰਕਾਰ ਦੇ ਵਿੱਚ ਹੀ ਮੋਹਰੀ ਹੁੰਦੇ ਨੇ?
ਹਾਂ, ਇਹ ਵੀ ਅਜੀਬ ਗੱਲ ਹੈ ਕਿ ਉਹੀ ਅਫਸਰ, ਉਹੀ ਝੋਲੀ ਚੁੱਕ। ਤੁਸੀਂ ਅੱਧੀ ਸਰਕਾਰ ਦੇ ਵਿੱਚ ਦੇਖ ਲਓ, ਦੂਜੀਆਂ ਪਾਰਟੀਆਂ ਦੇ ਬੰਦੇ ਨੇ। ਕਈ ਵਾਰੀ ਮੇਰੇ ਕੋਲ ਆਪ ਦਾ ਹੇਠਲਾ ਕਾਡਰ ਆ ਕੇ ਬਹੁਤ ਰੋਂਦਾ, ਜਿਹੜੇ ਮੇਰੇ ਨਾਲ ਲੱਗੇ ਹੋਏ ਸੀ, ਹੈ ਨਾ, ਉਹ ਕਹਿੰਦੇ ਯਾਰ ਕਿ ਅਸੀਂ ਜਿੰਨਾ ਬੰਦਿਆਂ ਦੇ ਖਿਲਾਫ ਲੜਾਈ ਕਰਦੇ ਸੀ ਤੇ ਜਿਹੜੇ ਬੰਦੇ ਸਾਨੂੰ ਆਪ ਦੇ ਚਮਚੇ ਕਹਿ ਕੇ, ਭਗਵੰਤ ਦੇ ਚਮਚੇ ਕਹਿ ਕੇ ਗਾਲ ਵਰਾਉਂਦੇ ਸੀ ਸਾਡੇ ਤੇ, ਅੱਜ ਉਹ ਆਪ ਸਰਕਾਰ ਦੇ ਵਿੱਚ ਅੱਗੇ ਆ, ਅਸੀਂ ਪਿੱਛੇ ਆ।
ਤਾਂ ਹੀ ਟਿਕਟਾਂ ਦੂਜਿਆਂ ਨੂੰ ਮਿਲ ਜਾਂਦੀਆਂ ਨੇ।
ਇਹ ਸਭ ਤੋਂ ਖਤਰਨਾਕ ਚੀਜ਼ ਹੈ, ਇਹ ਸਭ ਤੋਂ ਮਾੜੀ ਚੀਜ਼ ਹੈ। ਬਾਕੀ ਪਾਰਟੀਆਂ ਕਰਨ, ਅਕਾਲੀ ਕਰਨ, ਕਾਂਗਰਸੀ ਕਰਨ ਤੱਕ ਕਰਨ, ਉਹਨਾਂ ਦਾ ਕੋਈ ਐਡਾ ਵੱਡਾ ਸਟੈਂਡ ਨਹੀਂ ਸੀ। ਇਹ ਸਰਕਾਰ ਤਾਂ ਭਗਤ ਸਿੰਘ ਦਾ ਨਾਮ ਲੈ ਕੇ ਆਈ ਸੀ, ਇਨਕਲਾਬ ਦੀ ਗੱਲ ਕਰਕੇ ਆਈ ਸੀ, ਬਦਲਾਅ ਦੀ ਗੱਲ ਕਰਕੇ ਆਈ ਸੀ। ਇਹ ਸਰਕਾਰ ਵੀ ਉਵੇਂ ਹੀ ਕਰੀ ਜਾਂਦੀ ਹੈਗੀ। ਇਸ ਸਰਕਾਰ ਤੋਂ ਉਮੀਦ ਨਹੀਂ ਸੀ ਕੀਤੀ ਜਾ ਸਕਦੀ ਹੈ।